ਕੱਲ ਨੂੰ ਨਵਦੀਪ ਜਿਹੜਾ ਬਾਹਰ ਆ ਰਿਹਾ, ਉਹ ਇਕੱਠ ਦੇ ਵਿੱਚ ਬਾਹਰ ਆਊਗਾ, ਵੱਡੇ ਇਕੱਠ ਦੇ ਵਿੱਚ, ਲੋਕਾਂ ਦੇ ਇਕੱਠ ਦੇ ਵਿੱਚ ਨਵਦੀਪ ਨੇ ਬਾਹਰ ਆਉਣਾ, ਲੋਕਾਂ ਨੇ ਕੱਲ ਨੂੰ ਬਾਹਰ ਲੈ ਕੇ ਆਉਣਾ। ਜ਼ਮਾਨਤ ਉਹਨੇ ਹਾਈ ਕੋਰਟ ਨੇ ਦਿੱਤੀ ਹੈ। ਇਸ ਕਰਕੇ ਆਪਾਂ ਕਿਸੇ ਨੇ ਵੀ ਜਿਹੜੀ ਇਹ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਕਿਸੇ ਨੇ ਪ੍ਰੋਗਰਾਮ ਕੈਂਸਲ ਨਹੀਂ ਕਰਨਾ ਕੱਲ ਵਾਲਾ। ਇਹ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੀ ਬੇਨਤੀ ਹੈ, ਦੇਖੀ ਵੀਡੀਓ ਚੱਲੀ ਜਾਂਦੀ ਹੈ ਇਹ। ਸਾਰੇ ਸੱਜਣਾ ਮਿੱਤਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਜਿਹੜਾ ਇਕੱਠ ਇਸ ਤਰ੍ਹਾਂ ਹੀ ਵੱਡਾ ਕਰਨਾ ਹੈ। ਇਹ ਮੇਰੇ ਸਾਰੇ ਨੌਜਵਾਨ ਸਾਥੀਆਂ, ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ। ਸਾਥੀਓ, ਇਹ ਨਵਾਂ ਪੇਜ ਆ, ਜਿੰਨੇ ਵੀ ਮੇਰੇ ਦੋਸਤ ਮਿੱਤਰ, ਸੱਜਣ ਮਿੱਤਰ ਮੇਰੇ ਇਸ ਪੇਜ ਤੇ ਵੀਡੀਓ ਨੂੰ ਦੇਖਣਗੇ, ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸਾਂਝੀ ਕਰ ਦੇਣੀ, ਕਿਉਂਕਿ ਮੈਂ ਜਿਹੜੀ ਤੁਹਾਡੇ ਨਾਲ ਅਪਡੇਟ ਹੁਣੀ ਹੁਣੀ ਆਈ ਆ ਨਵਦੀਪ ਸਿੰਘ ਦੇ ਸੰਬੰਧ ਦੇ ਵਿੱਚ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਨਵਦੀਪ ਸਿੰਘ ਨੂੰ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ। ਇਸ ਕਰਕੇ ਜਿੰਨੇ ਵੀ ਨਵਾਂ ਮੈਂ ਜਿਹੜਾ ਪੇਜ ਬਣਾਇਆ, ਵੱਧ ਤੋਂ ਵੱਧ ਇਹ ਸਾਂਝਾ ਕਰਦੇ ਹੋਏ ਵੀਡੀਓ, ਤਾਂ ਕਰਕੇ ਬਾਕੀ ਜਿੰਨੇ ਵੀ ਮੇਰੇ ਨਾਮਾਂ ਤੇ ਪੇਜ ਬਣੇ ਹੋਏ ਨੇਗੇ, ਉਹ ਸਾਰੇ ਪੇਜਾਂ ਵਾਲਿਆਂ ਨੂੰ ਬੇਨਤੀ ਆ ਕਿ ਮੇਰੀ ਵੀਡੀਓ ਨੂੰ ਚੱਕ ਕੇ ਪਾ ਦਿਓ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਾਈ ਕੋਰਟ ਨੂੰ ਤੁਹਾਡੇ ਦਬਾਅ ਸਦਕਾ, ਤੁਹਾਡੇ ਪ੍ਰੈਸ਼ਰ ਸਦਕਾ ਤੁਸੀਂ ਐਡਾ ਵੱਡਾ ਜਿਹੜਾ ਕਿ ਇੱਕ ਕੱਲ ਦਾ ਇਕੱਠ ਮਿੱਥਿਆ ਹੋਇਆ, ਕਿਸੇ ਵੱਡਾ ਇਕੱਠ ਕਰਨਾ, ਉਹ ਇਕੱਠ ਨੂੰ ਦੇਖਦੇ ਹੋਏ ਹਾਈ ਕੋਰਟ ਤੋਂ ਨਵਦੀਪ ਨੂੰ ਜ਼ਮਾਨਤ ਮਿਲ ਚੁੱਕੀ ਹੈ। ਹੁਣ ਮੀਡੀਆ ਦੇ ਵਿੱਚ ਇਹ ਚਲਾਇਆ ਜਾ ਰਿਹਾ ਕਿ ਕੱਲ ਨੂੰ ਇਕੱਠ ਨਹੀਂ ਹੋ ਰਿਹਾ। ਅਸੀਂ ਕੱਲ ਨੂੰ ਇਕੱਠ ਓਡਾ ਹੀ ਕਰ ਰਹੇ ਹਾਂ, ਇਸ ਤੋਂ ਵੱਡਾ ਇਕੱਠ ਕਰ ਰਹੇ ਸੀ ਨਵਦੀਪ ਦੇ ਹੱਕ ਦੇ ਵਿੱਚ। ਅਸੀਂ ਜਿਹੜਾ ਸਾਡਾ ਪ੍ਰੋਗਰਾਮ ਹੈ ਐਸਐਸਪੀ ਦਫ਼ਤਰ ਦਾ, ਉਵੇਂ ਜ਼ਿਕਰੋਂ ਹੀ ਰਹੂਗਾ। ਇਸ ਕਰਕੇ ਜਿਹੜਾ ਹੁਣੇ ਮੀਡੀਆ ਦੇ ਵਿੱਚ ਖਬਰ ਆਈ ਹੈ, ਜਿਹੜੀ ਮੀਡੀਆ ਖਬਰ ਚਲਾ ਰਹੀ ਹੈ ਕਿ ਨਵਦੀਪ ਨੂੰ ਜ਼ਮਾਨਤ ਮਿਲ ਗਈ, ਨਵਦੀਪ ਬਾਹਰ ਆ ਜਾਊਗਾ, ਵੀ ਜਿਹੜਾ ਕਿ ਉਹ ਪ੍ਰੋਗਰਾਮ ਕੱਲ ਦਾ ਨਹੀਂ ਹੋ ਰਿਹਾ, ਉਹ ਪ੍ਰੋਗਰਾਮ ਉਸ ਤਰ੍ਹਾਂ ਹੀ ਹੋ ਰਿਹਾ ਹੈ। ਸਾਰੇ ਸੱਜਣਾਂ ਨੂੰ ਦੱਸਣਾ ਚਾਹਣਾ ਮੈਂ, ਜਿੰਨੇ ਵੀ ਜਾਣੇ ਤੁਸੀਂ ਮੇਰੇ ਭੈਣ ਭਰਾ ਇਸ ਮੇਰੀ ਵੀਡੀਓ ਨੂੰ ਦੇਖ ਰਹੇ ਹੋ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਹੜਾ ਆਪਣਾ ਪ੍ਰੋਗਰਾਮ ਰੱਖਿਆ ਹੋਇਆ 17 ਤਰੀਕ ਵਾਲਾ ਆਪਣਾ ਐਸਐਸਪੀ ਦਫ਼ਤਰ ਅੰਬਾਲਾ ਅੱਗੇ, ਉਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੱਡੀ ਗਿਣਤੀ ਦੇ ਵਿੱਚ ਉਸ ਇਕੱਠ ਦੇ ਵਿੱਚ ਤੁਸੀਂ ਹਿੱਸਾ ਬਣੋ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ, ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਸਾਡੇ ਨੌਜਵਾਨਾਂ ਤੇ ਪਰਚੇ ਹੁੰਦੇ ਰਹਿਣਗੇ। ਇਹ ਤੁਹਾਨੂੰ ਮੈਂ ਹੁਣੇ ਹੁਣ ਦੀ ਜਿਹੜੀ ਕਿ ਤਾਜ਼ੀ ਖਬਰ ਦੱਸ ਦੇਣਾ ਕਿ ਨਵਦੀਪ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਚੁੱਕੀ ਹੈ। ਕੱਲ ਨੂੰ ਨਵਦੀਪ ਜਿਹੜਾ ਬਾਹਰ ਆ ਰਿਹਾ, ਉਹ ਇਕੱਠ ਦੇ ਵਿੱਚ ਬਾਹਰ ਆਊਗਾ, ਵੱਡੇ ਇਕੱਠ ਦੇ ਵਿੱਚ, ਲੋਕਾਂ ਦੇ ਇਕੱਠ ਦੇ ਵਿੱਚ ਨਵਦੀਪ ਨੇ ਬਾਹਰ ਆਉਣਾ, ਲੋਕਾਂ ਨੇ ਕੱਲ ਨੂੰ ਬਾਹਰ ਲੈ ਕੇ ਆਉਣਾ। ਜ਼ਮਾਨਤ ਉਹਨੇ ਹਾਈ ਕੋਰਟ ਨੇ ਦਿੱਤੀ ਹੈ। ਇਸ ਕਰਕੇ ਆਪਾਂ ਕਿਸੇ ਨੇ ਵੀ ਜਿਹੜੀ ਇਹ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਕਿਸੇ ਨੇ ਪ੍ਰੋਗਰਾਮ ਕੈਂਸਲ ਨਹੀਂ ਕਰਨਾ ਕੱਲ ਵਾਲਾ। ਇਹ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੀ ਬੇਨਤੀ ਹੈ, ਦੇਖੀ ਵੀਡੀਓ ਚੱਲੀ ਜਾਂਦੀ ਹੈ ਇਹ। ਸਾਰੇ ਸੱਜਣਾ ਮਿੱਤਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਜਿਹੜਾ ਇਕੱਠ ਇਸ ਤਰ੍ਹਾਂ ਹੀ ਵੱਡਾ ਕਰਨਾ ਹੈ। ਇਹ ਮੇਰੇ ਸਾਰੇ ਨੌਜਵਾਨ ਸਾਥੀਆਂ, ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਕਿਸੇ ਨੇ ਇਸ ਜਿਹੜੀ ਮੀਡੀਆ ਦੀ ਖਬਰ ਤੇ ਯਕੀਨ ਨਹੀਂ ਕਰਨਾ, ਜਾਂ ਇਹ ਗੱਲ ਨਹੀਂ, ਆਪਾਂ ਇਸ ਗੱਲ ਤੇ ਯਕੀਨ ਨਹੀਂ ਕਰਨਾ ਪ੍ਰਸ਼ਾਸਨ ਦੀ ਤੇ। ਆਪਾਂ ਨੂੰ ਉਹ ਗੱਲ ਆਖਣ ਵੀ ਆਪਾਂ ਜਿਹੜਾ ਕੱਲ ਦਾ ਇਹ ਪ੍ਰੋਗਰਾਮ ਕਰ ਰਹੇ ਹਾਂ, ਵੀ ਕੱਲ ਦਾ ਪ੍ਰੋਗਰਾਮ ਆਪਾਂ ਕੈਂਸਲ ਨਹੀਂ ਬਿਲਕੁਲ ਵੀ ਕਰਨਾ। ਇਹੀ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਹ ਵੱਧ ਤੋਂ ਵੱਧ ਵੀਡੀਓ ਨੂੰ ਸਾਂਝੀ ਕਰ ਦੇਣਾ। ਆਪਾਂ ਜਿਹੜਾ ਕੱਲ ਦਾ ਆਪਣਾ ਪ੍ਰੋਗਰਾਮ ਆ ਉਸ ਤਰ੍ਹਾਂ ਹੀ ਰਹਿਣਾ ਚਾਹੀਦਾ, ਤੇ ਇਹੀ ਮੇਰੀ ਸਾਰੇ ਭਰਾਵਾਂ ਨੂੰ ਭੈਣਾਂ ਨੂੰ ਬੇਨਤੀ ਆ। ਇੱਥੇ ਵੀ ਚੱਲੀ ਜਾਂਦਾ ਤੇਰੇ?
ਹਾਂ, ਇਹਦੇ ਵੀ ਚੱਲੀਆਂ ਟਰੈਵਲ।
ਧੰਨਵਾਦ ਜੀ।